ਰਣਜੀਤ ਸਿੰਘ ਜੀ ਗੱਲ ਕਰਦੇ ਹੋ ਪੱਤਰਕਾਰ ਜੀ?
ਹਾਂਜੀ ਹਾਂਜੀ ਬਾਈ ਜੀ।
ਹਾਂਜੀ, ਤੁਹਾਨੂੰ ਡਿਟੇਨ ਕੀਤਾ ਗਿਆ, ਸੀਐਮ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕੀਤਾ ਜਾਣਾ ਸੀ ਗਿੱਦੜਬਾਹਾ ਦੇ ਵਿੱਚ।
ਹਾਂ ਬਿਲਕੁਲ, ਜਿਹੜਾ ਕਿ ਇੱਕ ਨਸ਼ਿਆਂ ਨੂੰ ਲੈ ਕੇ ਅਸੀਂ ਸਾਡੀ ਜਿਹੜੀ ਟੀਮ ਹੈ ਇੱਕ ਬਕਾਇਦਾ ਕੰਮ ਕਰਦੀ ਰਹੀ ਆ।
ਹੂੰ
ਪਹਿਲਾਂ ਵੀ ਅਸੀਂ ਸਾਡੀਆਂ ਤੇਈ ਟੀਮ ਜਿਹੜੀਆਂ ਸੀਗੀਆਂ ਕਮੇਟੀਆਂ ਬਣੀਆਂ ਸੀ ਪਿੰਡਾਂ 'ਚ, ਉਹ ਸਰਕਾਰ ਦੇ ਕਾਰਨ ਫੇਲ ਹੋ ਗਈਆਂ।
ਹੂੰ
ਤਾਂ ਉਸ ਤੋਂ ਬਾਅਦ ਇਹ ਸੀਗਾ ਵੀ ਲਗਾਤਾਰ ਜਿਹੜੇ ਨੌਜਵਾਨਾਂ ਦੀ ਮੌਤ ਹੋ ਰਹੀ ਆ। ਪਿਛਲੇ ਦਿਨੀ ਮੇਰੇ ਪਿੰਡ ਦਾ ਇੱਕ ਨੌਜਵਾਨ ਦੀ ਜਿਹੜਾ ਕੱਲਾ ਕਹਿਰਾ ਮੁੰਡਾ ਸੀਗਾ, ਉਹਦੀ ਮੌਤ ਹੋਈ। ਤਾਂ ਮੈਂ ਇਹ ਚਾਹੁੰਦਾ ਸੀ ਵੀ ਇੱਕ ਭਗਵੰਤ ਮਾਨ ਸਾਹਿਬ ਨੂੰ, ਮਾਨ ਸੀਐਮ ਆ ਜਿਹੜੇ ਮਾਨਯੋਗ ਆਪਣੇ, ਵੀ ਉਹਨਾਂ ਨੂੰ ਮੈਂ ਇੱਕ ਚਿੱਠੀ ਦੇਵਾਂ ਜਿਹਦੇ 'ਚ ਮੇਨ ਤਸਕਰ ਨੇ ਇਲਾਕੇ ਦੇ ਕੁਝ ਚੋਣਵੀਂ ਵੀ, ਜਿਨ੍ਹਾਂ ਤੇ ਅਜੇ ਤੱਕ ਕਾਰਵਾਈ ਨਹੀਂ ਹੋ ਰਹੀ, ਲਗਾਤਾਰ ਪੁਲਿਸ ਢਿੱਲ ਵਰਤ ਰਹੀ ਆ। ਤਾਂ ਮਾਨ ਸਰਕਾਰ ਦੇ ਵਿੱਚ ਵੀ ਜਿਹੜਾ ਮਾਨ ਸਰਕਾਰ ਕਹਿੰਦੀ ਸੀ ਕਿ ਵੀ ਅਸੀਂ ਨਸ਼ਾ ਬੰਦ ਕਰਾਂਗੇ, ਉਹ ਨਸ਼ਾ ਬੰਦ ਕਰਨ ਦੀ ਬਜਾਏ ਨਸ਼ਾ ਵੱਧ ਗਿਆ। ਮੈਂ ਇਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਇੱਕ ਚਿੱਠੀ ਲਿਖੀ ਸੀ, ਕਰੀਬ ਉਹ 'ਚ ਵੀਹ ਦੇ ਕਰੀਬ ਨਾਂ ਸੀਗੇ, ਵੀ ਇਹਨਾਂ ਤੇ ਕਾਰਵਾਈ ਕਰੋ, ਪੁਲਿਸ ਕਾਰਵਾਈ ਨਹੀਂ ਕਰੇਗੀ। ਬਿਲਕੁਲ ਜਿਹੜਾ ਪੁਲਿਸ ਹੈ ਉਹ ਇਹਨਾਂ ਤੋਂ ਹਿੱਸਾ ਪੱਤੀ ਲੈ ਕੇ ਚੁੱਪ ਕਰ ਜਾਂਦੇ ਆ ਇਹ ਵਾਰੀ। ਤੇ ਉਹ ਸਿਰਫ ਇੱਕ ਲਿਫਾਫਾ ਬੰਦ ਚਿੱਠੀ ਸੀ, ਉਹ ਮੈਂ ਉਹਨਾਂ ਨੂੰ ਫੜਾਉਣੀ ਸੀ। ਉਸ ਤੋਂ ਪਹਿਲਾਂ ਹੀ ਮੈਨੂੰ ਕਹਿੰਦੇ ਆ ਵੀ ਤੈਨੂੰ ਅਸੀਂ ਭਗਵੰਤ ਮਾਨ ਦੇ ਨਾਲ, ਸੀ I D department ਆ ਜਿਹੜਾ, ਉਹ ਕਹਿੰਦਾ ਅਸੀਂ ਭਗਵੰਤ ਮਾਨ ਦੇ ਨਾਲ ਮਿਲਾਉਂਦੇ ਆ। ਤਾਂ ਉਹ ਇੱਕ ਦੁਕਾਨ ਦੇ ਵਿੱਚ ਲੈ ਜਾਂਦੇ ਆ, ਫੋਟੋ ਸਟੇਟ ਵਾਲੀ ਦੁਕਾਨ ਦੇ ਵਿੱਚ ਡੀ ਐਸ ਪੀ ਸਾਹਿਬ ਆ ਜਾਂਦੇ ਆ ਤੇ ਨਾਲ ਹੀ ਐਸ ਐਚ ਓ ਮੈਡਮ ਆ ਜਾਂਦੀ ਆ ਤੇ ਹੋਰ ਮੁਲਾਜ਼ਮ ਬਾਹਰ ਖੜ੍ਹ ਜਾਂਦੇ ਆ। ਤਾਂ ਮੈਨੂੰ ਕਹਿੰਦੇ ਵੀ ਤੁਸੀਂ ਇੱਥੇ ਬਹਿ ਜਾਓ, ਤਾਂ ਮੈਨੂੰ ਉੱਥੇ ਡਿਟੇਨ ਕਰਕੇ ਰੱਖਿਆ ਜਾਂਦਾ ਬਾਈ ਜੀ।
ਜੀ। ਤਾਂ ਬਾਈ ਜੀ, ਇੱਕ ਪਾਸੇ ਤਾਂ ਮਾਨ ਸਰਕਾਰ ਦਾਅਵੇ ਠੋਕ ਰਹੀ ਹੈ ਕਿ ਸਾਡੀ ਇਮਾਨਦਾਰ ਸਰਕਾਰ ਹੈ, ਤੇ ਇਹਨਾਂ ਨੇ ਹੀ ਜਿਹੜਾ ਮੀਡੀਆ ਨੂੰ ਬੋਲਣਾ ਸਿਖਾਇਆ, ਆਮ ਲੋਕਾਂ ਨੂੰ ਬੋਲਣਾ ਸਿਖਾਇਆ। ਇੱਕ ਪਾਸੇ ਮੀਡੀਆ ਦੀ ਜ਼ੁਬਾਨ ਬੰਦ ਕਰਨੀ, ਕਿਵੇਂ ਲੱਗਦਾ ਕਿ ਜ਼ੁਬਾਨ ਬੰਦ ਹੋ ਜਾਏਗੀ ਮੀਡੀਆ ਦੀ ਜਾਂ ਆਮ ਲੋਕਾਂ ਦੀ?
ਬਿਲਕੁਲ ਬਾਈ, ਇਸ ਤਰ੍ਹਾਂ ਦੇ ਇੱਕ ਬਖਲਾਹਟ ਹੈ ਜਿਹੜਾ ਤੁਸੀਂ ਦੇਖੋਗੇ ਨਾਲ ਹੀ ਮਾਨ ਲੰਘ ਰਿਹਾ ਹਨਾ, ਦਬਦਾ ਕਿੱਥੇ ਆ ਗੀਤ ਲੱਗਿਆ, ਤਾਂ ਦੂਜੇ ਪਾਸੇ ਉਹ ਬਾਦਲਾਂ ਦੇ ਬਾਰੇ ਕਿਕਲੀ ਪਾ ਰਿਹਾ।
ਹੂੰ
ਜਿਹੜੀ ਪਹਿਲਾਂ ਕਿਕਲੀ ਹੁੰਦੀ ਸੀਗੀ ਉਹ ਤੁਹਾਨੂੰ ਪਤਾ ਹੀ ਆ ਹਨਾ, ਵੀ ਚਿੱਟਾ ਚਿੱਟੇ ਦੇ ਲੈ ਕੇ ਸੀਗੇ ਇੱਕ ਕਿਕਲੀ ਪਾਉਂਦੇ ਸੀ।
ਹੂੰ
ਅੱਜ ਕੱਲ੍ਹ ਜਿਹੜੀ ਚਿੱਟੀ ਹੋਰ ਜਿਹੜੀ ਕਿਕਲੀ ਪਾਉਂਦੇ ਆ, ਚਿੱਟੇ ਦੀ ਨਹੀਂ ਪਾਉਂਦੇ ਗੇ। ਮੈਂ ਸਿਰਫ ਉਹਨਾਂ ਨੂੰ ਚਿੱਠੀ ਫੜਾਉਣੀ ਸੀ, ਕੋਈ ਆਪਣਾ ਕਿਸੇ ਨੂੰ ਡੀਫੇਮ ਕਰਨ ਦਾ ਮੋਟਿਵ ਨਹੀਂ ਸੀ, ਸਿਰਫ ਇਹ ਦੱਸਣ ਦਾ ਸੀ ਵੀ ਜਿਹੜੀ ਤੁਹਾਡੀ ਪਾਰਟੀ ਵਾਅਦੇ ਦਾਅਵੇ ਕਰਦੀ ਆ ਉਹਨਾਂ ਤੇ ਖਰੀ ਕਿਉਂ ਨਹੀਂ ਉਤਰ ਰਹੀ। ਜਿਹੜੇ ਤੁਹਾਡੇ ਪਾਰਟੀ ਵਾਲੇ ਆ ਹੁਣ ਉਹਨਾਂ ਨੇ ਉਹਦੇ 'ਚੋਂ ਬਦਲ ਕੇ ਪਹਿਲਾਂ ਅਕਾਲੀ ਕਰਦੇ ਰਹੇ, ਕਾਂਗਰਸੀ ਕਰਦੇ ਰਹੇ ਹਨਾ, ਮੰਨ ਲਿਆ ਆਪਾਂ, ਹੁਣ ਕੌਣ ਕਰਾ ਰਿਹਾ ਕੰਮ, ਇਹ ਤਾਂ ਦੱਸੋ ਨਾ ਸਾਨੂੰ, ਆਹ ਜਵਾਬ ਸਾਨੂੰ ਚਾਹੀਦਾ ਬਾਈ ਜੀ।
ਜੀ ਜੀ ਬਾਈ ਜੀ, ਕਿੰਨੇ ਵਜੇ ਤੁਹਾਨੂੰ ਡਿਟੇਨ ਕੀਤਾ ਗਿਆ ਤੇ ਕਿੰਨੇ ਵਜੇ ਰੋਡ ਸ਼ੋਅ ਆ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਗਿੱਦੜਬਾਹਾ ਦੇ ਵਿੱਚ ਆਇਆ ਜਾਣਾ ਸੀ?
ਆ ਮੇਰਾ ਮੋਬਾਇਲ ਤਾਂ ਉਸ ਟਾਈਮ ਤੇ ਮੇਰੇ ਸਾਥੀ ਸੀਗੇ ਉਹਨਾਂ ਕੋਲੇ ਸੀ, ਪੱਤਰਕਾਰਾਂ ਕੋਲੇ, ਤੇ ਕਰੀਬ ਪੰਦਰਾਂ ਤੋਂ ਮੈਨੂੰ ਲੱਗਦਾ ਵੀਹ ਮਿੰਟ ਜਿਹੜਾ ਭਗਵੰਤ ਮਾਨ ਦਾ ਜਿੰਨਾ ਚਿਰ ਰੋਡ ਸ਼ੋਅ ਸ਼ਹਿਰ ਦੇ ਵਿੱਚ ਰਹੇ ਨੇ, ਉਹ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਲੰਘਦੇ ਰਹੇ ਨੇ, ਉਹਨਾਂ ਚਿਰ ਮੈਨੂੰ ਛੱਡਿਆ ਨੀ ਗਾ ਤੇ ਉਸ ਤੋਂ ਬਾਅਦ ਮੈਨੂੰ ਛੱਡਤਾ ਬਈ।
ਜੀ, ਤਾਂ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।